ਬੜੇ ਉਤਸ਼ਾਹ ਨਾਲ ਮਨਾਈ ਗਈ Chohla Sahib Shivratri. G Singha press news ਸੰਚਾਲਕ ਜਸ ਧੁੰਨਾਵਾਲਾ, ਰਾਜਨ ਕੁੰਦਰਾ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨ ਤਾਰਨ 'ਚ ਪੈਂਦੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਿਕ ਨਗਰ ਚੋਹਲਾ ਸਾਹਿਬ ਸ਼ਿਵ ਮੰਦਿਰ 'ਚ ਸਾਲਾਨਾ Maha Shivratri ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 26 ਫਰਵਰੀ 2025 ਦਿਨ ਬੁੱਧਵਾਰ ਨੂੰ ਮਨਾਇਆ ਗਿਆ, ਜਿਸ ਵਿੱਚ ਪਹੁੰਚੇ ਸੂਰਜ ਸਲੀਮ ਐਂਡ ਪਾਰਟੀ ਨੇ ਦੇਰ ਰਾਤ ਤੱਕ ਸ਼ਿਵਜੀ ਮਹਾਰਾਜ ਜੀ ਦੇ ਭਜਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਰਜਿੰਦਰ ਹੰਸ ਅਤੇ ਲਵਰਾਜ ਲੱਕੀ ਨੇ ਵੀ ਆਪਣੀ ਆਪਣੀ ਹਾਜ਼ਰੀ ਲਵਾਈ। ਸਵੇਰੇ ਝੰਡੇ ਦੀ ਰਸਮ ਤੋਂ ਉਪਰੰਤ ਚਾਹ ਪਕੌੜਿਆਂ ਦਾ ਲੰਗਰ ਲੱਗਾ। ਉਸ ਤੋਂ ਉਪਰੰਤ ਚਣੇ ਪੂੜੀਆਂ ਦਾ ਲੰਗਰ ਵੀ ਸਵੇਰ ਤੋਂ ਦੇਰ ਤੱਕ ਅਤੁੱਟ ਵਰਤਿਆ ਅਤੇ ਰਾਤ ਨੂੰ ਵੀ ਲੰਗਰ ਅਤੁੱਟ ਵਰਤਿਆ ਅਤੇ ਫਲ ਫਰੂਟ ਵੀ ਖੂਬ ਵਰਤਾਏ ਗਏ ਅਤੇ ਹੋਰ ਵੀ ਵੱਖ-ਵੱਖ ਵੈਰਾਈਟੀਆਂ ਦੇ ਸਟਾਲ ਲੱਗੇ ਅਤੇ ਪੰਡਤ ਕੁੰਦਨ ਮਿਸ਼ਰਾ ਜੀ ਵੱਲੋਂ ਸ਼ਿਵਜੀ ਆਰਾਧਨਾ ਆਰਤੀ ਤੋਂ ਬਾਅਦ ਕੇਕ ਕੱਟ ਕੇ ਸੰਗਤਾਂ ਨੂੰ ਵਰਤਾਇਆ। ਪ੍ਰਬੰਧਕ ਕਮੇਟੀ ਨਾਮ ਇਸ ਤਰ੍ਹਾਂ ਹਨ: ਸਰਪ੍ਰਸਤ ਪਰਮਜੀਤ ਜੋਸ਼ੀ, ਪ੍ਰਧਾਨ ਵਿਜੇ ਕੁਮਾਰ ਕੁੰਦਰਾ, ਕੈਸ਼ੀਅਰ ਸ਼ਿਵ ਨਰਾਇਣ ਸ਼ੰਭੂ ਅਤੇ ਤਰਸੇਮ ਨਈਅਰ, ਰਾਜਨ ਕੁੰਦਰਾ ਅਤੇ ਸੇਵਾਦਾਰ ਸੰਗਤਾਂ ਦੇ ਨਾਮ ਇਸ ਤਰ੍ਹਾਂ ਹਨ: ਰਮਨ ਧੀਰ, ਪ੍ਰਦੀਪ ਹੈਪੀ, ਰਕੇਸ਼ ਆਨੰਦ, ਰਕੇਸ਼ ਕੁਮਾਰ ਬਿੱਲਾ, ਮਦਨ ਪਠਾਨੀਆ, ਪ੍ਰਿੰਸੀਪਲ ਭੁਪਿੰਦਰ ਨਈਅਰ, ਜਵਾਹਰ ਨਈਅਰ, ਅਮਿਤ ਨਈਅਰ, ਪ੍ਰਵੀਨ ਕੁਮਾਰ ਪੀਨਾ, ਰਿਸ਼ਵ ਧੀਰ, BDPO Baldev Raj, Babli Shah, Sunny hair dresser, Gulshan Kumar, Ashwani Kumar Raju, Bablu Munim, Sonu Chawla, Rakesh Nayyar gift ਵਾਲੇ, ਬਬਲੂ ਉਦੈਰਾਜ, ਰਾਹੁਲ ਧੀਰ, ਗੁਰਦੇਵ ਸਿੰਘ, ਸ਼ਿੰਦਾ ਸ਼ਾਹ, ਨੀਸੂ ਚਾਵਲਾ, ਸਰਬਜੀਤ ਰਾਜਾ, ਲਾਲੀ ਫੋਟੋ ਸਟੂਡੀਓ, ਅਸ਼ਵਨੀ ਕੁਮਾਰ ਆਨੰਦ, ਸਾਜਨ ਬੇਕਰੀ, ਵਿਪਨ ਕੁਮਾਰ ਵਿੱਕੀ ਦਿੱਲੀ ਵਾਲੇ, ਸੁਰਿੰਦਰ ਕੁਮਾਰ ਸੋਨੀ, ਕਰਨ ਨਈਅਰ, ਕਰਨਜੀਤ ਕੈਨੇਡਾ, ਬਸੰਤ ਲਾਲ, ਵਿਨੋਦ ਕੁਮਾਰ ਨੋਦਾ ਕੈਨੇਡਾ, ਦੀਪੂ, ਸੁਰਜੀਤ ਲਾਲ ਰਾਹੀ, ਸੋਨੂ ਮਨੀਮ ਅਤੇ ਲੰਗਰ ਸੇਵਾਦਾਰ ਨਾਮ ਇਸ ਤਰ੍ਹਾਂ ਹਨ: ਸੁਰਿੰਦਰ ਭਗਤ, ਮਨੀ, ਅਮਨ, ਦਕਸ਼, ਨੈਤਿਕ, ਰਾਜੂ, ਰਵੀ ਕੁਮਾਰ, ਨਕਸ਼ ਨਈਅਰ, ਸਕਸ਼ਮ ਕੁੰਦਰਾ, ਧਰੂਵ, ਹਰਸ਼ ਕੁਮਾਰ, ਵਿਨੋਦ ਕੁਮਾਰ ਨੋਧੀ, ਸਾਹਿਲ ਦੀਪੂ। ਦੱਸ ਰਹੇ ਹਨ ਪ੍ਰਧਾਨ ਵਿਜੇ ਕੁਮਾਰ ਕੁੰਦਰਾ ਅਤੇ ਪੰਡਤ ਕੁੰਦਨ ਮਿਸ਼ਰਾ ਜੀ ਅਤੇ ਚੋਹਲਾ ਸਾਹਿਬ ਪੁਲਿਸ ਇਸ ਸਮੇਂ ਆਪਣੀ ਡਿਊਟੀ ਨਿਭਾਉਂਦੇ ਹੋਏ ਅਤੇ ਵੀਡੀਓ ਦਾ ਬਾਕੀ ਭਾਗ ਜਲਦ ਹੀ ਦਿਖਾਵਾਂਗੇ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਇੱਧਰ ਭਾਜੀ।
ਸ਼ਿਵ ਨਾਰਾਇਣ ਚਾਵਲਾ ਜੀ, ਪਲੀਜ਼।
Come on stage.
Hello, ਆਜੋ, ਆਜੋ।
ਸਾਹਮਣੇ। ਬੋਲੀਏ ਸੱਚੇ ਦਰਬਾਰ ਕੀ ਜੈ।
ਵਿਜੇ ਕੁਮਾਰ ਕੁੰਦਰਾ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਸ਼ਿਵਰਾਤਰੀ ਚੋਹਲਾ ਸਾਹਿਬ ਮੰਦਿਰ ਵਿੱਚ ਹੋਈ ਹੈ। ਸੰਗਤਾਂ ਦਾ, ਬੁਲਾਰਿਆਂ ਦਾ, ਸਹਿਯੋਗੀਆਂ ਦਾ ਆਪਣੇ ਵੱਲੋਂ ਧੰਨਵਾਦ ਤੇ ਜੀ ਆਇਆਂ ਕਰਨਾ ਚਾਹੁੰਦੇ ਸੰਗਤਾਂ ਦਾ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਬੜੀ ਸ਼ਰਧਾ ਦੇ ਨਾਲ ਸ਼ਿਵ ਮੰਦਿਰ ਵਿਖੇ ਮਨਾਇਆ ਗਿਆ, ਜਿਸ ਦੇ ਵਿੱਚ ਸਾਰਾ ਦਿਨ ਲੰਗਰ ਅਟੁੱਟ ਵਰਤਾਏ ਗਏ ਤੇ ਰਾਤ ਨੂੰ ਵੀ ਲੰਗਰ ਚੱਲਿਆ ਤੇ ਮਸ਼ਹੂਰ ਪਾਰਟੀਆਂ ਇਹ ਪੰਜਾਬ ਦੀਆਂ ਉਹ ਇੱਥੇ ਬੁਲਾਈਆਂ ਗਈਆਂ। ਮੈਂ ਧੰਨਵਾਦ ਕਰਦਾ ਹਾਂ ਆਪਣੀ ਸਾਰੀ ਕਮੇਟੀ ਦੇ ਮੈਂਬਰਾਂ ਦਾ ਤੇ ਜਿਹੜੇ ਸਾਡੇ ਸਹਿਯੋਗੀ ਸੱਜਣ ਜਿਹੜੇ ਸਾਨੂੰ ਸਹਿਯੋਗ ਦਿੰਦੇ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਈ ਹੋਈ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਸਮਾਂ ਦੇ ਕੇ ਇਸ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਮਨਾਇਆ ਹੈ।
ਅੱਛਾ ਜੀ, ਵਿਜੇ ਕੁਮਾਰ ਜੀ, ਆਪ ਜੀ ਨੇ ਸਾਡੇ ਚੈਨਲ ਵੈਬ ਤੇ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਸਮਾਂ ਮਿਲਿਆ ਆਪ ਜੀ ਦਰਸ਼ਨਾਂ ਲਈ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲ ਸ਼ੰਕਰ ਭਗਵਾਨ ਕੀ ਜੈ।
ਪੰਡਿਤ ਕੁੰਦਨ ਜੀ, ਆਪ ਜੀ ਇਸ ਮੰਦਿਰ ਦੇ ਪੁਜਾਰੀ ਹੋ। ਆਪ ਜੀ ਸੰਗਤਾਂ ਨੂੰ ਕੋਈ ਆਪਣੇ ਵੱਲੋਂ ਉਪਦੇਸ਼ ਕਰਨਾ ਚਾਹੋਗੇ?
मैं यही कहना चाहता हूँ कि जो आज का महाशिवरात्रि का त्यौहार था, वो बहुत श्रद्धा और धूमधाम से मनाई गई है, जिसमें कि जितने भी हमारे समाज के और हमारे आस पड़ोस के लोग हैं या नज़दीक में जितने भी गांव हैं, उन सब का सहयोग से ये जो महाशिवरात्रि का त्यौहार बहुत अच्छे तरीके से मनाया गया है। और आगे भी जो हमारे जो समाज है या गांव है, अगर ऐसे करेंगे तो इससे बढ़िया और मनाया जाएगा। बस मैं इतना कहना चाहता हूँ कि सब ऐसे मिलके करते रहे। बोल शंकर भगवान की जय।
ਆਪ ਜੀ ਦੇ ਕਹਿਣ ਦਾ ਭਾਵ ਹੈ ਕਿ ਇਹੋ ਜਿਹੇ ਤਿਉਹਾਰ ਮਨਾ ਕੇ, ਇਹੋ ਜਿਹੇ ਦਰਬਾਰਾਂ ਦੇ ਆ ਕੇ ਸੰਗਤਾਂ ਰੱਬ ਨਾਲ ਜੁੜ ਸਕਦੀਆਂ ਨੇ ਅਤੇ ਲੋਕ ਭਲਾਈ ਦੀਆਂ ਸੇਵਾਵਾਂ ਹੀ ਕਰ ਸਕਦੀਆਂ ਹਨ, ਜਿਵੇਂ ਤੁਹਾਡੀ ਪ੍ਰਬੰਧਕ ਕਮੇਟੀ ਨੇ ਕੀਤੀ ਚੋਹਲਾ ਸਾਹਿਬ ਦੇ ਸ਼ਿਵ ਮੰਦਿਰ ਤੇ।
देखिए, जैसे कि हमारे किसी भी धर्म में हम जाते हैं, मेन चीज़ होता है, कहीं भी आप जाओगे, अगर मंदिर है, गुरुद्वारा है, कहीं भी, इस जगह से जाने से क्या होता है, हमारी भगवान के साथ ही लिप्त लगती है और हमारे मान सम्मान बढ़ते हैं और आपसी प्रेम और भाईचारा बढ़ता है। तो यही मैं कहना चाहूँगा कि जितना भी हो सके साथ मिलके रहना चाहिए।
ਅੱਛਾ ਜੀ ਪੰਡਿਤ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਯੰਤਰਣ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha TV ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।